ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਵਿਰੋਧ ਤੋਂ ਬਾਅਦ, ਸਿਆਸਤਦਾਨਾਂ ਦੇ ਵਿਰੋਧ ਤੋਂ ਬਾਅਦ, ਰੋਸ ਤੋਂ ਬਾਅਦ ਕਿਸਾਨਾਂ ਦੇ ਲਈ ਲਿਆਂਦੀ ਗਈ ਪਾਲਿਸੀ ਰੱਦ ਕਰਨ ਦਾ ਫੈਸਲਾ ਕੀਤਾ ਤੇ ਜਿਸ ਤੋਂ ਬਾਅਦ ਸਿਆਸਤਦਾਨ ਤਾਂ ਖੁਸ਼ ਨਜ਼ਰ ਆ ਰਹੇ ਨੇ, ਅਕਾਲੀ ਦਲ ਦੇ ਵੱਲੋਂ ਲੱਡੂ ਤੱਕ ਵੰਡੇ ਗਏ ਨੇ, ਪਰ ਕਿਸਾਨ ਹਾਲੇ ਵੀ ਖੁਸ਼ ਨਜ਼ਰ ਨਹੀਂ ਆ ਰਹੇ, ਕਿਉਂਕਿ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਸ ਤਰੀਕੇ ਦੇ ਨਾਲ ਇਹ ਪਾਲਿਸੀ ਲਿਆਂਦੀ ਗਈ ਸੀ, ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਕੇ ਪਾਲਿਸੀ ਲਿਆਂਦੀ ਸੀ, ਤਾਂ ਵਿਧਾਨ ਸਭਾ ਦੇ ਵਿੱਚ ਹੀ ਇਸ ਪਾਲਿਸੀ ਨੂੰ ਰੱਦ ਕੀਤਾ ਜਾਵੇ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਵੇ, ਅਸੀਂ ਤਾਂ ਹੀ ਮੰਨਾਂਗੇ ਕਿ ਵਾਕਈ ਹੀ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਵੱਡਾ ਫੈਸਲਾ ਲਿਆ ਗਿਆ। ਤਾਂ ਕਿਸਾਨ ਖੁਸ਼ ਇਸ ਕਰਕੇ ਨਹੀਂ ਹੈ ਕਿਉਂਕਿ ਉਹਨਾਂ ਨੂੰ ਲੱਗ ਰਿਹਾ ਕਿ ਹਲੇ ਵੀ ਸ਼ਾਇਦ ਕੋਈ ਇਸ ਦਾਲ ਦੇ ਵਿੱਚ ਕਾਲਾ ਹੋ ਸਕਦਾ, ਪਰ ਕਿਸਾਨ ਕਹਿ ਰਹੇ ਨੇ ਕਿ ਦਾਲ ਦੇ ਵਿੱਚ ਕਾਲਾ ਨਾ ਹੋਵੇ, ਇਹ ਕਲੀਅਰ ਹੋ ਜਾਵੇ, ਜਿਸ ਦੇ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਵਿਧਾਨ ਸਭਾ ਦੇ ਵਿੱਚ ਇਸ ਪਾਲਿਸੀ ਨੂੰ ਮਤਾ ਪਾ ਕੇ ਰੱਦ ਕੀਤਾ ਜਾਵੇ। ਤਾਂ ਹੋਰ ਕੀ ਕੁਝ ਕਹਿ ਰਹੇ ਨੇ ਕਿਸਾਨ, ਪੂਰੀ ਗੱਲਬਾਤ ਸੁਣੋ।
ਮਿੱਠੂ ਲੱਡਾ ਜੀ।
ਕੀ ਕਹੋਗੇ, ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕੀ ਕਹੋਗੇ?
ਅੱਜ ਸਰਪੰਚ ਹਰਦੀਪ ਸਿੰਘ ਦੌਲਤਪੁਰ ਦੀ ਅਗਵਾਈ ਦੇ ਵਿੱਚ ਹਲਕਾ ਧੂਰੀ ਦੇ ਵਿੱਚ ਜਿਹੜਾ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕਿਉਂਕਿ ਇਹ ਇੱਕ ਰੋਸ ਮਾਰਚ ਆ। ਜਿਹੜੀ ਵੀ ਲੈਂਡ ਪੋਲਿੰਗ ਪਾਲਿਸੀ ਇਹ ਸਰਕਾਰ ਲੈ ਕੇ ਆਈ ਸੀ, ਭਾਵੇਂ ਇਹ ਰਾਤ ਇਹਨਾਂ ਨੇ ਐਲਾਨ ਕਰਿਆ ਵੀ ਸੀ ਵਾਪਸ ਲੈ ਲਈ, ਪਰ ਜਿੰਨਾ ਚਿਰ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹਨੂੰ ਰੱਦ ਨਹੀਂ ਕੀਤਾ ਜਾਂਦਾ, ਵਿਧਾਨ ਸਭਾ ਦੇ ਵਿੱਚ ਰੱਦ ਨਹੀਂ ਕੀਤਾ ਜਾਂਦਾ, ਓਨਾ ਚਿਰ ਅਸੀਂ ਕਿਵੇਂ ਮੰਨ ਲਈਏ ਕਿ ਇਹ ਰੱਦ ਕਰ ਦਿੱਤੀ। ਇਹ ਯੂ ਟਰਨ ਸਰਕਾਰ ਆ, ਹਮੇਸ਼ਾ ਹਰ ਗੱਲ ਤੇ ਯੂ ਟਰਨ ਲੈਂਦੀ ਆ, ਪਰ ਇਹ ਅਸੀਂ ਵਿਧਾਨ ਸਭਾ ਦੇ ਵਿੱਚ ਜਿਹੜਾ ਇਹ ਬਿੱਲ ਆ ਉਹ ਰੱਦ ਕਰਾ ਕੇ ਹਟਾਂਗੇ। ਸੋ ਉਹਦੇ ਸੰਬੰਧ ਦੇ ਵਿੱਚ ਇਹ ਪੂਰੇ ਸਮੁੱਚੇ ਹਲਕਾ ਧੂਰੀ ਦੇ ਵਿੱਚ ਹਰਦੀਪ ਸਿੰਘ ਦੌਲਤਪੁਰ ਦੀ ਅਗਵਾਈ ਦੇ ਵਿੱਚ ਜਿਹੜਾ ਅਸੀਂ ਇਹ ਰੋਸ ਮਾਰਚ ਕਰ ਰਹੇ ਹਾਂ ਟਰੈਕਟਰਾਂ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ। ਤੇ ਸਰਕਾਰ ਨੂੰ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਜੀ, ਜਿਹੜੇ ਵੀ ਫੈਸਲੇ ਲੈਣੇ ਹੁੰਦੇ ਨੇ ਲੋਕ ਹਿਤੈਸ਼ੀ ਫੈਸਲੇ ਲੈਣੇ ਚਾਹੀਦੇ ਨੇ ਤੇ ਲੋਕਾਂ ਨਾਲ ਸਲਾਹ ਮਸ਼ਵਰੇ ਕਰਕੇ ਲੈ ਕੇ ਲੈਣੇ ਚਾਹੀਦੇ ਨੇ, ਕਿਉਂਕਿ ਦੇਖਿਆ ਆਪਾਂ ਨੇ ਅਨੇਕਾਂ ਜਿੰਨੇ ਵੀ ਮਸਲੇ ਸੀਗੇ ਸਾਰੇ ਮਸਲਿਆਂ ਤੇ ਸਰਕਾਰ ਨੇ ਐਂਡ ਤੇ ਯੂ ਟਰਨ ਲੈਤੀ ਆ ਜਦੋਂ ਜਿਹੜੇ ਲੋਕਾਂ ਦਾ ਗੁੱਸਾ ਦੇਖ ਕੇ। ਸੋ ਹਮੇਸ਼ਾ ਅੱਗੇ ਵਾਸਤੇ ਵੀ ਜੋ ਵੀ ਫੈਸਲੇ ਲੈਣੇ ਹੁੰਦੇ ਨੇ ਲੋਕਾਂ ਦੀ ਰਾਏ ਕਰਕੇ ਲੈਣੇ ਚਾਹੀਦੇ ਨੇ, ਕਿਉਂਕਿ ਇਹੋ ਜਿਹੇ ਜਿਹੜੇ ਕਾਨੂੰਨ ਨੇ ਉਹ ਲੋਕਾਂ ਨੂੰ ਤੇ ਪੰਜਾਬ ਨੂੰ ਉਜਾੜਨ ਵਾਲੇ ਕਾਨੂੰਨ ਲੈ ਕੇ ਆਉਂਦੀ ਆ ਹਮੇਸ਼ਾ ਇਹ ਸਰਕਾਰ ਦਿੱਲੀ ਦੀ ਸਹਿ ਤੇ। ਸੋ ਇਹੋ ਜਿਹੇ ਕਾਨੂੰਨ ਅਸੀਂ ਬਿਲਕੁਲ ਵੀ ਜਿਹੜੇ ਸਾਡੇ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ।
ਵਜ੍ਹਾ ਕੀ ਮੰਨਦੇ ਹੋ ਵਾਪਸ ਲੈਣ ਦੇ ਵਿੱਚ?
ਵਾਪਸ ਲੈਣ ਦੀ ਹੁਣ ਲੋਕਾਂ ਦੀ, ਲੋਕ ਉੱਠ ਖੜੇ ਜੀ, ਘਰਾਂ ਚੋਂ ਲੋਕ ਉੱਠ ਖੜੇ, ਸਾਰੇ ਲੋਕ ਇਹੀ ਪੁਕਾਰ ਕਰ ਰਹੇ ਨੇ ਜਿਹੜੀ ਲੈਂਡ ਪੋਲਿੰਗ ਆ ਇਹ ਕਿਸਾਨਾਂ ਨੂੰ ਉਜਾੜਨ ਦੇ ਲਈ ਬਣਾਈ ਗਈ ਆ, ਇਹ ਮਤਲਬ ਦਿੱਲੀ ਦੀ ਸਹਿ ਦੇ ਉੱਤੇ ਬਣਾਈ ਗਈ ਆ। ਸੋ ਰੋਸ ਦੇਖ ਕੇ ਪੂਰੇ ਪੰਜਾਬ ਦੇ ਘਰ ਘਰ ਦਾ ਰੋਸ ਦੇਖ ਕੇ ਜਿਹੜਾ ਇਹਨਾਂ ਨੂੰ ਇਹ ਸਟੈਪ ਆ ਉਹ ਬੈਕ ਕਰਨਾ ਪਿਆ।
ਸਰਕਾਰ ਕਹਿੰਦੀ ਸੀ ਬਹੁਤ ਵਧੀਆ ਕਾਨੂੰਨ ਨੇ, ਇਹ ਪਾਲਿਸੀ ਆ।
ਜੇ ਬਹੁਤ ਵਧੀਆ ਜੇ ਬਹੁਤ ਵਧੀਆ ਕਾਨੂੰਨ ਹੁੰਦੇ ਤਾਂ ਸਰਕਾਰ ਨੂੰ ਫਿਰ ਰਾਤ ਵਾਪਸ ਲੈਣ ਦੀ ਕੀ ਲੋੜ ਪੈਗੀ ਮੰਨ ਲਓ ਜੇਕਰ, ਕਿਉਂਕਿ ਲੋਕ ਹੀ ਸੱਚਾਈ ਹੁੰਦੇ ਨੇ, ਲੋਕ ਹੀ ਸੀਸਾ ਹੁੰਦੇ ਨੇ। ਲੋਕ ਜਦੋਂ ਸੱਚਾਈ ਦਿਖਾਉਂਦੇ ਨੇ, ਸੀਸਾ ਦਿਖਾਉਂਦੇ ਨੇ ਅੱਗੇ ਮੰਨ ਲਓ, ਤਾਂ ਉਹੀ ਚੀਜ਼ਾਂ ਸੱਚ ਹੁੰਦੇ ਨੇ। ਲੋਕਾਂ ਨੇ ਆਪਦਾ ਸੀਸਾ ਦਿਖਾਇਆ ਸਮਾਜ ਦੇ ਵਿੱਚ ਜਿਹੜੀ ਲੈਂਡ ਪੋਲਿੰਗ ਇਹ ਪਾਲਿਸੀ ਗਲਤ ਆ ਗਈ, ਸੋ ਤਾਂ ਕਰਕੇ ਸਰਕਾਰ ਨੂੰ ਸੇਕ ਲੱਗਿਆ ਇਹ ਗੱਲ ਦਾ ਕਿ ਲੋਕ ਜਿਹੜੇ ਪੰਜਾਬ ਦੇ ਉੱਠ ਖੜੇ ਉਹ ਇਹ ਪਾਲਿਸੀ ਦੇ ਵਿਰੁੱਧ ਨੇ।
ਹਾਂਜੀ, ਮੇਰਾ ਨਾਮ ਗੁਰਸੇਵ ਸਿੰਘ ਸਰਪੰਚ ਜੀ। ਮੇਰੇ ਵੱਡੇ ਭਰਾ ਹਰਦੀਪ ਦੌਲਤਪੁਰ ਜੋ ਧੂਰੀ ਤੋਂ ਇਸ ਜੋ ਰੈਲੀ ਹੈ ਕਾਲ ਨੂੰ ਅਗਵਾਈ ਕਰ ਰਹੇ ਨੇ। ਜੋ ਤੁਹਾਨੂੰ ਪਤਾ ਹੀ ਹੈ ਇਹ ਕਰਨ ਦੀ ਨੌਬਤ ਕੀ ਆਈ, ਕਿਉਂਕਿ ਪਿਛਲੇ ਦਿਨੀ ਪੰਜਾਬ ਸਰਕਾਰ ਦਿੱਲੀ ਵਾਲਿਆਂ ਦੇ ਹੱਥ ਗੋਲੇ ਬਣ ਕੇ ਇੱਕ ਬਹੁਤ ਜ਼ਿਆਦਾ ਭਿਆਨਕ, ਕਹਿੰਦਾ ਮੈਂ ਤਾਂ, ਜੋ ਕਿਸਾਨ ਮਾਰੂ ਨੀਤੀ ਲੈ ਕੇ ਆਈ ਸੀ, ਲੈਂਡ ਪੂਲਿੰਗ ਨੀਤੀ, ਉਸ ਦੇ ਵਿਰੋਧ ਦੇ ਵਿੱਚ ਰੱਖੀ ਗਈ ਹੈ। ਤੇ ਹਾਲਾਂਕਿ ਕੱਲ ਗੌਰਮੈਂਟ ਨੇ ਜਾਂ ਉਹਨਾਂ ਦੇ ਜੋ ਨੁਮਾਇੰਦੇ ਨੇ ਉਹਨਾਂ ਵੱਲੋਂ ਇਹ ਕਿਹਾ ਵੀ ਗਿਆ ਵੀ ਪਿੱਛੇ ਹਟ ਗਈ ਹੈ ਸਰਕਾਰ, ਪਰ ਸਾਨੂੰ ਸਰਕਾਰ ਤੇ ਇਸ ਗੱਲ ਤੇ ਪੂਰਨ ਵਿਸ਼ਵਾਸ ਨਹੀਂ ਹੈਗਾ ਕਿ ਉਹ ਪਿੱਛੇ ਹਟ ਗਏ ਨੇ। ਅਸੀਂ ਸਾਡੀ ਇਸ ਕਾਲ ਨੂੰ ਅੱਜ ਉਸੇ ਤਰੀਕੇ ਨਾਲ ਪੂਰਨ ਤੌਰ ਤੇ ਜਿੱਥੋਂ ਪ੍ਰੋਗਰਾਮ ਬਣਿਆ ਉੱਥੇ ਤੱਕ ਲੈ ਕੇ ਜਾਵਾਂਗੇ ਤੇ ਬਾਅਦ ਦੇ ਵਿੱਚ ਗੁਰੂ ਘਰ ਜਾ ਕੇ ਅਰਦਾਸ ਕਰਾਵਾਂਗੇ ਕਿ ਇਹ ਵਾਹਿਗੁਰੂ ਇਹਨਾਂ ਨੂੰ ਮੱਤ ਬਖਸ਼, ਜਿਨ੍ਹਾਂ ਨੂੰ ਪੰਜਾਬ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਪੂਰੇ ਪੰਜਾਬ ਨੇ ਇਹਨਾਂ ਨੂੰ ਐਡਾ ਵੱਡਾ ਬਹੁਮਤ ਦਿੱਤਾ ਸੀਗਾ, ਇਹਨਾਂ ਨੂੰ ਇਹ ਮੱਤ ਬਖਸ਼ ਕਿ ਇਹ ਪੰਜਾਬ ਦੇ ਰਾਖੇ ਬਣਨ, ਨਾ ਕਿ ਪੰਜਾਬ ਨੂੰ ਇਹ ਡਾਕਾ ਮਾਰਨ।
ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਲਈ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ ਸੀ। ਤਾਂ ਲੈਂਡ ਪੂਲਿੰਗ ਪਾਲਿਸੀ ਜਦੋਂ ਆਈ, ਜਿਸ ਤੋਂ ਬਾਅਦ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਹੋਣੀਆਂ ਸ਼ੁਰੂ ਹੋ ਚੁੱਕੀਆਂ ਸੀ। ਕਿਸਾਨਾਂ ਤੇ ਪ੍ਰਸ਼ਾਸਨ ਦੇ ਵਿਚਾਲੇ ਕਾਫੀ ਤਲਖੀ ਦੇਖਣ ਨੂੰ ਮਿਲੀ, ਕਾਫੀ ਵਾਰ ਕਿਸਾਨਾਂ ਤੇ ਪੁਲਿਸ ਪ੍ਰਸ਼ਾਸਨ ਦੇ ਵਿਚਾਲੇ ਝੜਪ ਦੇਖਣ ਨੂੰ ਮਿਲੀ। ਤਾਂ ਫਿਰ ਕਿਸਾਨ ਵੱਡੇ ਪੱਧਰ ਦੇ ਉੱਤੇ ਮੀਟਿੰਗਾਂ ਕਰਕੇ ਰੋਸ ਮੁਜ਼ਾਹਰੇ ਕਰਨੇ ਸ਼ੁਰੂ ਕਰ ਦਿੱਤੇ। ਉਹਨਾਂ ਦੇ ਵੱਲੋਂ ਵੱਡੇ ਸੰਘਰਸ਼ ਵੀ ਉਲੀਕ ਦਿੱਤੇ, ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਵੀ ਦੇ ਦਿੱਤੇ ਤੇ ਨਾਲ ਹੀ ਸਿਆਸਤਦਾਨ ਵੀ ਫਿਰ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰ ਆਏ। ਤੇ ਫਿਰ ਜਿਸ ਤੋਂ ਬਾਅਦ ਕਿਸਾਨਾਂ ਦੇ ਇਸ ਵਿਰੋਧ ਤੋਂ ਬਾਅਦ, ਸਿਆਸਤਦਾਨਾਂ ਦੇ ਵਿਰੋਧ ਤੋਂ ਬਾਅਦ ਪੰਜਾਬ ਸਰਕਾਰ ਨੂੰ ਇਸ ਪਾਲਿਸੀ ਨੂੰ ਵਾਪਸ ਲੈਣਾ ਪਿਆ। ਤਾਂ ਹੁਣ ਵਾਪਸ ਤਾਂ ਲੈ ਲਈ ਹੈ ਪਾਲਿਸੀ, ਫੈਸਲਾ ਤਾਂ ਕਰ ਲਿਆ ਕਿ ਇਸ ਵਾਪਸ ਕਰਨ ਦੀ ਪਾਲਿਸੀ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ, ਕੀ ਵਿਧਾਨ ਸਭਾ ਦੇ ਵਿੱਚ ਦੁਬਾਰਾ ਇਹ ਮਤੇ।